ਮਾਰ ਕੇ ਪੈਸੇ ਖੋਹ ਕੇ ਲੈ ਕੇ ਗਏ ਹੈ। 112 ਨੇ ਨਾਲ ਦੇ ਨਾਲ ਹੀ ਆਪਣਾ ACP East Gagandeep ਜੀ ਤੇ SHO Maqboolpura Jasjit Singh ji ਨੂੰ ਫੋਨ ਕੀਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਇਨਸੀਡੈਂਟ ਵਾਲੀ ਥਾਂ 'ਤੇ ਪਹੁੰਚੇ। ਜਦੋਂ ਇਨਸੀਡੈਂਟ ਵਾਲੀ ਥਾਂ 'ਤੇ ਪਹੁੰਚੇ ਤੇ ਜਿਹੜੇ ਚਾਰ, ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ, ਉਹਦੇ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ ਸਵਿਫਟ ਕਾਰ ਦੇ ਵਿੱਚ। ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ CP ਸਾਹਿਬ ਦੀ ਨੌਲੇਜ ਵਿੱਚ ਲਿਆਏ ਤੇ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦਿਆਂ ਦੀ ਹੰਟ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਮਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਆਪਣਾ ਗ੍ਰਿਫਤਾਰ ਕੀਤੇ: ਬਿਕਰਮਜੀਤ ਸਿੰਘ ਅਲਾਇਸ ਬਿੱਕਾ, ਸੁਨੀਲ ਸਿੰਘ ਅਲਾਇਸ ਸ਼ੀਲੂ, ਪਰਨਮ ਸਿੰਘ ਅਲਾਇਸ ਪੰਨੀ, ਸਤਨਾਮ ਸਿੰਘ ਅਲਾਇਸ ਹੈਪੀ। ਜਿਹੜਾ ਬਿਕਰਮਜੀਤ ਸਿੰਘ ਹੈ ਤੇ ਸੁਨੀਲ ਸਿੰਘ ਹੈ, ਇਹ ਹੈਗੇ ਹੈ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ, ਚਾਟੀਵਿੰਡ ਪੁਲਿਸ ਸਟੇਸ਼ਨ ਦੇ ਏਰੀਆ ਦੇ ਰਹਿਣ ਵਾਲੇ। ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਹੈ ਬੀ ਡਿਵੀਜ਼ਨ ਤੇ ਸੁਲਤਾਨਵਿੰਡ ਦੇ ਰਹਿਣ ਵਾਲੇ ਜੀ। ਇਹਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਜਿਹੜਾ ਬਿਕਰਮਜੀਤ ਸਿੰਘ ਹੈ, ਇਹਦੇ ਤੇ ਇੱਕ FIR ਹੈਗੀ ਹੈ ਜੀ ਸੰਨ 2024 ਦੀ। ਤੇ ਜਿਹੜਾ ਸੁਨੀਲ ਸਿੰਘ ਹੈ, ਉਹ 'ਤੇ 6 ਗ੍ਰਾਮ ਹੀਰੋਇਨ ਦੀ FIR ਹੈ ਪਹਿਲਾਂ। ਪਰਮ ਸਿੰਘ ਤੇ ਚਾਰ FIRs ਨੇ ਜੀ ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਇਹ ਪਹਿਲੀ ਹੁਣ FIR ਹੋਈ ਹੈ ਜੀ, ਉਹ 'ਤੇ ਇਸ ਤੋਂ ਪਹਿਲਾਂ ਕੋਈ FIR ਨਹੀਂ ਸੀ।
ਸਰ, ਇਹਨਾਂ ਨੇ ਖੋਹ
ਤੇ ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ, ਜਿਹੜਾ ਸਾਨੂੰ ਨੋਟ ਆਇਆ 35,000 ਰੁਪਏ ਦੀ, ਨਾਲ ਇਹਨਾਂ ਮੋਬਾਈਲ ਫੋਨ ਵੀ ਲੈ ਕੇ ਗਏ। ਤੇ ਅਸੀਂ ਇੱਕ ਬਰੀਜ਼ਾ ਕਾਰ ਜਿਹਦੇ 'ਚ ਦੋਸ਼ੀ ਆਏ ਸੀਗੇ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਪਿਸਟਲ ਵੀ ਰਿਕਵਰ ਕਰ ਲਈ ਹੈ ਜਿਹੜੀ ਇਹਨਾਂ ਨੇ ਸਿਰ ਤੇ ਰੱਖੀ ਸੀ ਪੈਸੇ ਖੋਹਣ ਵੇਲੇ। ਤੇ ਜਿਹੜਾ ਮੋਬਾਈਲ ਫੋਨ ਹੈ ਰੈਡਮੀ ਦਾ, ਉਹ ਵੀ ਅਸੀਂ ਰਿਕਵਰ ਕਰ ਲਿਆ। ਉਹਦੇ ਨਾਲ ਨਾਲ ਰੋਡ ਵੀ ਅਸੀਂ ਰਿਕਵਰ ਕਰ ਲਈ ਹੈ ਤੇ 35,000 ਵਿੱਚੋਂ ਜਿਹੜਾ ਕੈਸ਼ ਹੈ, ਅਸੀਂ 12,000 ਰੁਪਏ ਰਿਕਵਰ ਕਰ ਲਏ ਇਹਨਾਂ ਤੋਂ। ਤੇ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਸੀਂ ਰਿਮਾਂਡ ਲਿੱਤਾ ਹੈ ਤੇ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਕੁਝ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।
ਸਰ, ਖੋਹ ਕੀਤੀ ਕਿੱਥੇ ਇਹਨਾਂ ਨੇ?
ਖੋਹ ਕੀਤੀ ਇਹਨਾਂ ਨੇ ਬਾਈਪਾਸ ਦੇ ਲਾਗੇ ਰਾਇਨ ਇੰਟਰਨੈਸ਼ਨਲ ਸਕੂਲ ਹੈ, ਉਹ ਤੋਂ 100-200 ਮੀਟਰ ਅੱਗੇ ਖੋਹ ਕੀਤੀ। ਇਹ ਜਿਹੜਾ ਦਵਿੰਦਰ ਸਿੰਘ ਸਨ of Kanti Singh ਹੈ ਤੇ ਨਾਲ ਇਹਦੇ ਤਿੰਨ ਦੋਸਤ ਹੋਰ, ਇਹ ਗੁਜਰਾਤ ਤੋਂ ਆ ਰਹੇ ਸੀ। ਇਹਨਾਂ ਨੇ ਕਸ਼ਮੀਰ ਜਾਣਾ ਸੀ। ਇਹਨਾਂ ਦੀ ਮਾੜੀ ਜਿਹੀ ਕਾਰ ਖਰਾਬ ਹੋਈ ਸੀਗੀ ਤੇ ਇਹਨਾਂ ਨੇ ਕਾਰ ਸਾਈਡ ਤੇ ਲਾਈ ਕਿ ਅਸੀਂ ਕਾਰ ਨੂੰ ਸਵੇਰੇ ਚੈੱਕ ਕਰਾ ਲਾਂਗੇ, ਤੇ ਆਪਣੇ ਮੋਬਾਈਲ ਫੋਨ ਤੇ ਹੋਟਲ ਸਰਚ ਕਰਨਾ ਸ਼ੁਰੂ ਕੀਤਾ। ਤੇ ਇਹ ਜਿਹੜੇ ਦੋਸ਼ੀ ਨੇ ਬਿਕਰਮਜੀਤ ਬਿੱਕਾ ਤੇ ਸ਼ੀਲੂ ਤੇ ਪੰਨੀ ਤੇ ਹੈਪੀ, ਇਹ ਇਹਨਾਂ ਨੇ ਕਾਰ ਦੇਖੀ ਕਿ ਸਟੇਸ਼ਨਰੀ ਹੈ ਤੇ ਇਹਨਾਂ ਨੇ ਸੌਫਟ ਟਾਰਗੇਟ ਸਮਝ ਕੇ ਤੇ ਉਹਨਾਂ ਤੋਂ ਖੋਹ ਕੀਤੀ ਜੀ।
ਸਰ, ਕੁਝ ਪਤਾ ਲੱਗਾ ਕਿ ਇਹ ਟੂਰਿਸਟ ਨੂੰ ਹੀ ਜ਼ਿਆਦਾ ਨਿਸ਼ਾਨਾ ਬਣਾਉਂਦੇ ਹੁੰਦੇ ਸੀ ਜਾਂ ਹੋਰ ਵੀ ਸਿਵਲ ਸੀ?
ਨਹੀਂ, ਦੇਖੋ, ਜਿਹੜਾ ਤਾਂ ਖੋਹ ਵਾਲਾ ਹੈਗਾ ਉਹ ਇਹਨਾਂ ਦਾ ਪਹਿਲਾ ਹੈ। ਪਹਿਲਾਂ ਜਿਵੇਂ NDPS ਦੇ ਹੈਗੇ ਜਾਂ ਕੋਈ ਚੋਰੀ ਚੋਰੀ ਦਾ ਹੈਗਾ, ਜਿਹੜਾ ਖੋਹ ਵਾਲਾ ਹੈਗਾ ਇਹ ਇਹਨਾਂ ਦਾ ਪਹਿਲਾ ਇਨਸੀਡੈਂਟ ਹੈ, ਪਹਿਲੀ ਵਾਰਦਾਤ ਹੈ।
ਜਿਹੜੀ ਕਾਰ ਇਹਨਾਂ ਦੇ ਵੱਲੋਂ ਵਰਤੀ ਗਈ, ਉਹ ਚੋਰੀ ਦੀ ਗਈ ਸੀ ਜਾਂ ਇਹਨਾਂ ਦੀ ਆਪਣੀ ਕਾਰ?
ਉਹ ਅਸੀਂ ਵੈਰੀਫਾਈ ਕਰਾ ਰਹੇ ਹਾਂ। ਵਿਦਆਊਟ ਨੰਬਰ ਪਲੇਟ ਬਰੀਜ਼ਾ ਕਾਰ ਹੈਗੀ ਹੈ, ਉਹਦੇ ਅੱਗੇ ਪਿੱਛੇ ਨੰਬਰ ਪਲੇਟ ਨਹੀਂ ਸੀਗੀ। ਉਹ ਅਸੀਂ RTA office ਇਹਦਾ ਚੈਸੀ ਨੰਬਰ ਟਰੇਸ ਕਰ ਆਪਣਾ ਸਕੈਨ ਕਰਕੇ ਤੇ ਅਸੀਂ RTA office ਤੋਂ ਕਢਵਾ ਰਹੇ ਹਾਂ।
ਵੈਪਨ ਕਿਹੜਾ ਹੈਗਾ ਸੀ ਇਹਨਾਂ ਕੋਲ?
ਵੈਪਨ ਕੰਟਰੀ ਮੇਡ ਪਿਸਟਲ ਹੈ ਜੀ।
ਸਰ, ਟੋਟਲ ਕਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਨੇ ਔਰ ਕਿੰਨੇ ਬਾਕੀ ਨੇ ਹਜੇ ਹੋਰ?
ਨਹੀਂ, ਚਾਰ ਲੋਕ ਸੀਗੇ, ਚਾਰੋਂ ਗ੍ਰਿਫਤਾਰ ਹੋ ਗਏ ਜੀ।
ਤੇ ਸਰ, ਇਹਨਾਂ ਦਾ ਕੋਈ ਮਤਲਬ ਕੋਈ ਕਾਰੋਬਾਰ ਕਰਦੇ ਸੀ ਕਿ ਨਹੀਂ?
ਨਹੀਂ, ਇਹਨਾਂ ਦਾ ਕੋਈ ਖਾਸ ਕਾਰੋਬਾਰ ਨਹੀਂ। ਇਹਨਾਂ ਚੋਂ ਇੱਕ ਤਾਂ ਟੈਕਸੀ ਡਰਾਈਵਰ ਹੈ ਤੇ ਬਾਕੀ ਦੋ ਤਿੰਨ ਵਿਹਲੇ ਹੀ ਨੇ ਜੀ।
ਸਰ, ਕੋਈ ਮੈਰਿਡ ਵੀ ਹੈ ਕਿ ਐਸਾ ਅਨਮੈਰਿਡ ਹੀ?
ਨਹੀਂ, ਅਨਮੈਰਿਡ ਨੇ ਜੀ।
ਮਤਲਬ ਕਾਫੀ ਪੁਰਾਣਾ ਕਰਦੇ, ਕਾਫੀ ਦੇਰ ਦੇ ਕੰਮ ਕਰਦੇ ਪਏ ਨੇ ਇਹ।
ਦੇਖੋ, ਜਿਹੜਾ ਤਾਂ ਇਹਨਾਂ ਤੇ ਪਰਚਾ ਹੈਗਾ ਇੱਕ 24 ਦਾ ਹੈਗਾ, ਜਿਹੜਾ ਪੰਨੀ ਹੈ ਉਹ 18 ਤੇ ਉਹਦੇ ਉੱਪਰ ਸਭ ਤੋਂ ਪਹਿਲਾਂ ਨਸ਼ੀਲੀ ਗੋਲੀਆਂ ਦਾ ਪਰਚਾ ਹੋਇਆ ਸੀ।
ਠੀਕ ਠੀਕ।
ਉਹਦੇ ਉੱਪਰ ਚਾਰ ਪਰਚੇ ਨੇ ਜੀ।